ਵਾਹਿਗੁਰੂ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਵਾਹ ਪ੍ਰਗਟਿਓ ਮਰਦ ਅਗੰਮੜਾ, ਵਰਿਆਮ ਅਕੇਲਾ। ਵਾਹੋ ਵਾਹੋ ਗੋਬਿੰਦ ਸਿੰਘ, ਆਪੇ ਗੁਰ ਚੇਲਾ। ਵਾਹੋ ਵਾਹੋ ਗੋਬਿੰਦ ਸਿੰਘ, ਆਪੇ ਗੁਰ ਚੇਲਾ। ਪਰਮ ਸਤਿਕਾਰਯੋਗ ਸਾਹਿਬ ਸੱਚੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੀ ਪਾਵਨ ਔਰ ਪਵਿੱਤਰ ਹਜ਼ੂਰੀ ਦੇ ਅੰਦਰ ਜਿਤਨੇ ਵੀ ਸਰੀਰ ਜੁੜ ਮਿਲ ਕੇ ਬੈਠੇ ਹਾਂ ਜਾਂ ਜੋ ਸੰਗਤ ਆ ਰਹੀ ਹੈ, ਆਓ ਸਾਹਿਬ ਜੀਆਂ ਦੇ ਰਹਿਮਤਾਂ ਦੇ ਬਖਸ਼ਿਸ਼ਾਂ ਦੇ ਪਾਤਰ ਬਣੀਏ। ਸਾਹਿਬ ਸੱਚੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਡੇ ਸਤਿਗੁਰੂ ਖਾਲਸੇ ਦੇ ਜਨਮਦਾਤਾ, ਖਾਲਸੇ ਦੇ ਪਿਤਾ, ਉਹਨਾਂ ਦੇ ਪਾਵਨ ਜੀਵਨ, ਉਹਨਾਂ ਦੇ ਪਵਿੱਤਰ ਇਤਿਹਾਸ ਜੋ ਕਿ ਬੜਾ ਵੱਡਾ ਇਤਿਹਾਸ ਹੈ, ਉੱਚਾ ਇਤਿਹਾਸ ਹੈ। ਵੈਸੇ ਤਾਂ ਉਹਨਾਂ ਦੀ ਮਹਿਮਾ ਐਡੀ ਵੱਡੀ ਹੈ ਜਿਹਨੂੰ ਬਿਆਨ ਨਹੀਂ ਕੀਤਾ ਜਾ ਸਕਦਾ, ਪਰ ਫਿਰ ਵੀ ਸਾਡਾ ਫਰਜ਼ ਬਣਦਾ ਹੈ ਕਿ ਆਪਣੇ ਪੁਰਖਿਆਂ ਦੀਆਂ, ਆਪਣੇ ਵੱਡਿਆਂ ਦੀਆਂ, ਉਹਨਾਂ ਦੀਆਂ ਕਹਾਣੀਆਂ, ਉਹਨਾਂ ਦੀਆਂ ਉਹ ਕੁਰਬਾਨੀਆਂ ਔਰ ਉਹਨਾਂ ਦੇ ਉਸ ਵਡਮੁੱਲੇ ਇਤਿਹਾਸ ਤੋਂ ਜਾਣੂ ਹੋਈਏ ਤੇ ਉਹਨੂੰ ਵਿਚਾਰਦੇ ਰਹੀਏ, ਵਾਚਦੇ ਰਹੀਏ। ਸੋ ਇਸੇ ਲੜੀ ਦੇ ਚੱਲਦਿਆਂ ਜੋ ਅੱਜ ਆਪਣੇ ਗੁਰਦੁਆਰਾ ਸਾਹਿਬ, ਗੁਰਦੁਆਰਾ ਦਸ਼ਮੇਸ਼ ਨਗਰ ਉੱਚਾ ਗੁਰਦੁਆਰਾ ਸਾਹਿਬ, ਇੱਥੋਂ ਲੜੀਵਾਰ ਦਸਮ ਪਿਤਾ ਜੀ ਦੀ ਜੀਵਨ ਕਥਾ ਸ਼ੁਰੂ ਹੋ ਰਹੀ ਹੈ। ਜਿਵੇਂ ਕਿ ਪਹਿਲਾਂ ਦੱਸ ਕੇ ਹਟੇ ਹਾਂ ਵੀ ਛੇ ਜਨਵਰੀ ਨੂੰ ਸਾਹਿਬ ਜੀਆਂ ਦਾ ਪ੍ਰਕਾਸ਼ ਦਿਹਾੜਾ ਹੈ। ਉਸ ਦਿਨ ਤੱਕ ਆਪਾਂ ਇਹ ਲੜੀਵਾਰ ਕਥਾ ਹਰ ਰੋਜ਼ ਵਿਚਾਰ ਸਾਂਝੇ ਕਰਿਆ ਕਰਾਂਗੇ। ਸੋ ਜਿੱਥੇ ਜਿੱਥੇ ਵੀ ਸਪੀਕਰ ਦੀ ਆਵਾਜ਼ ਪਹੁੰਚਦੀ ਹੈ, ਸੰਗਤ ਨੂੰ ਬੇਨਤੀ ਹੈ ਪਹੁੰਚ ਕਰਕੇ ਜੁੜਨਾ ਕਰੋ। ਕਿਸੇ ਵੀ ਗੁਰੂ ਸਾਹਿਬਾਨ ਨੇ ਜਾਂ ਕਿਸੇ ਵੀ ਲਿਖਾਰੀ ਨੇ ਇਤਿਹਾਸ ਦੇ ਵਿੱਚ ਆਪਣੀ ਜੀਵਨੀ ਨਹੀਂ ਲਿਖੀ, ਪਰ ਸਾਡੇ ਸੱਚੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਨੇ ਆਪਣੀ ਜੀਵਨੀ ਲਿਖੀ। ਵਿਲੱਖਣ ਇਤਿਹਾਸ ਹੈ ਜੀ। ਤੇ ਪਹਿਲੇ ਐਸੇ ਲਿਖਾਰੀ ਹੋਏ ਆ ਜਿਨ੍ਹਾਂ ਨੇ ਆਪਣੇ ਬਾਰੇ ਖੁਦ ਲਿਖਿਆ। ਕਿਉਂ ਲਿਖਿਆ? ਹੁਣ ਇੱਥੇ ਇੱਕ ਸਵਾਲ ਪੈਦਾ ਹੁੰਦਾ ਵੀ ਕੋਈ ਹੋਰ ਵੀ ਲਿਖ ਸਕਦਾ ਸੀ, ਬੜੇ ਵੱਡੇ ਕਵੀ ਸੀ ਗੁਰੂ ਸਾਹਿਬਾਨਾਂ ਕੋਲੇ। ਗੁਰੂ ਸਾਹਿਬ ਨੇ ਬਹੁਤ ਸਾਰੇ ਕਵੀ ਰੱਖੇ ਹੋਏ ਸੀ, ਉਹ ਵੀ ਲਿਖ ਸਕਦੇ ਸੀ। ਲਿਖਾਰੀ ਬੜੇ ਵੱਡੇ ਵੱਡੇ ਤਕੜੇ ਲਿਖਾਰੀ ਸੀ ਉਹਨਾਂ ਕੋਲ, ਚੋਟੀ ਦੇ, ਨੰਦ ਲਾਲ ਜੀਆਂ ਵਰਗੇ, ਹੋਰ ਕਿੰਨੇ ਹੀ ਅਨੇਕਾਂ ਲਿਖਾਰੀ ਉਹਨਾਂ ਦੇ ਪਾਸ ਹੈ ਸਨ। ਤੇ ਉਹ ਉਹਨਾਂ ਨੇ ਆਪ ਕਿਉਂ ਲਿਖਿਆ? ਇਹਦਾ ਬੜਾ ਵੱਡਾ ਕਾਰਨ ਹੈ ਜੀ। ਗੁਰੂ ਸਾਹਿਬ ਕਹਿੰਦੇ ਸੀ, ਕਹਿੰਦੇ ਮੈਨੂੰ ਕੋਈ ਸ਼ਹਿਨਸ਼ਾਹ ਨਾ ਸਮਝੇ। ਇਹਦਾ ਮੇਨ ਕਾਰਨ ਇਹ ਸੀ ਵੀ ਮੈਂ ਆਪਣੀ ਜੀਵਨੀ ਆਪ ਲਿਖ ਕੇ ਜਾਣੀ ਹੈ, ਮੈਨੂੰ ਕੱਲ੍ਹ ਨੂੰ ਕੋਈ ਰੱਬ ਨਾ ਬਣਾ ਲਏ। ਤੇ ਗੁਰੂ ਸਾਹਿਬ ਨੇ ਕਿਹਾ ਸੀ ਕਿ ਜੋ ਹਮਕੋ ਪਰਮੇਸ਼ਰ ਉਚਰੈ ਸੋ ਨਰਕ ਗਰਭ ਕੁੰਡ ਮੈਂ ਪਰੈ। ਕਹਿੰਦੇ ਬੜੇ ਨਰਕਾਂ ਦੇ ਵਿੱਚ ਜਾਏਗਾ, ਗਰਭ ਦੇ ਵਿੱਚ ਜਾਏਗਾ ਜਿਹੜਾ ਸਾਨੂੰ ਪਰਮੇਸ਼ਰ ਉਚਰੇਗਾ। ਇਹ ਗੁਰੂ ਗੋਬਿੰਦ ਸਿੰਘ ਜੀਆਂ ਦੇ ਬਚਨ ਨੇ ਜੀ। ਤਾਂ ਕਰਕੇ ਉਹਨਾਂ ਨੇ ਆਪਣਾ ਇਤਿਹਾਸ ਆਪ ਲਿਖਿਆ ਵੀ ਕੋਈ ਮੈਨੂੰ ਸ਼ਹਿਨਸ਼ਾਹ ਨਾ ਕਵੇ। ਸੋ ਸਤਿਗੁਰਾਂ ਦੇ ਉਸ ਪਾਵਨ ਇਤਿਹਾਸ ਬਾਰੇ ਆਪਾਂ ਜਾਣਨ ਦਾ ਯਤਨ ਕਰਨਾ ਹੈ।
ਸਤਿਗੁਰੂ ਜੀ ਆਪ ਆਪਣੀ ਉਹ ਕਥਾ ਲਿਖਦੇ ਹੈ, ਸ਼੍ਰੀ ਦਸਮ ਗ੍ਰੰਥ ਬਚਿੱਤਰ ਨਾਟਕ ਇੱਕ ਰਚਨਾ ਹੈ ਸਤਿਗੁਰਾਂ ਦੀ, ਜਿਹਦੇ ਵਿੱਚ ਉਹਨਾਂ ਨੇ ਆਪਣੀ ਜੀਵਨੀ ਬਾਰੇ ਲਿਖਿਆ। ਸਤਿਗੁਰੂ ਜੀ ਕੀ ਫਰਮਾਉਂਦੇ ਹੈ, ਉਹ ਪੂਰਬਲੇ ਜਨਮ ਦੀ ਕਥਾ ਸਾਹਿਬ ਜੀਆਂ ਨੇ ਘਟਨਾ ਰਚਨਾ ਪਹਿਲਾਂ ਲਿਖੀ ਹੈ। ਦੇਖੋ ਜੀ, ਐਸਾ ਕੋਈ ਨਹੀਂ ਹੋਇਆ। ਸਾਡੇ ਵਰਗਿਆਂ ਨੂੰ ਤਾਂ ਅਸੀਂ ਤਾਂ ਕਹਿੰਦੇ ਆ ਵੀ ਮੈਨੂੰ ਤਾਂ ਭਾਈ ਪੰਜ ਸੱਤ ਸਾਲ ਦਾ ਸੀ ਜਦੋਂ ਉਦੋਂ ਸੁਰਤ ਆਈ ਏ, ਉਦੋਂ ਦੀਆਂ ਗੱਲਾਂ ਮਾੜੀਆਂ ਮਾੜੀਆਂ ਚੇਤੇ ਐ। ਪਰ ਦੇਖੋ ਕਿੱਡੀ ਵੱਡੀ ਕਮਾਈ ਮੇਰੇ ਪਾਤਸ਼ਾਹ ਦੀ, ਜਿਹਨੂੰ ਆਪਣੇ ਪੂਰਬਲੇ ਜਨਮ ਦੀ ਵੀ ਜੀਵਨੀ ਬਾਰੇ ਪਤਾ ਹੈ ਔਰ ਉਹ ਲਿਖ ਰਹੇ ਆ ਆਪਣੀ ਜੀਵਨੀ ਪਿਛਲੇ ਜਨਮਾਂ ਦੀ, ਪੂਰਬਲੇ ਜਨਮਾਂ ਦੀ। ਸਾਹਿਬ ਜੀ ਲਿਖਦੇ ਆ, ਕਹਿੰਦੇ ਚੌਪਈ ਅਬ ਮੈਂ ਆਪਣੀ ਕਥਾ ਬਖਾਨੋ। ਹੁਣ ਕਹਿੰਦੇ ਅਸੀਂ ਆਪਣੀ ਜੀਵਨ ਕਥਾ ਦੱਸਦੇ ਹਾਂ, ਜਿਹਦੇ ਵਿੱਚ ਪੂਰਬਲੇ ਜਨਮਾਂ 'ਚ ਕੀ ਕੀ ਘਟਨਾ ਘਟੀ ਉਹ ਸਾਹਿਬ ਜੀ ਬਖਸ਼ਿਸ਼ ਕਰਦੇ ਆ। ਕਹਿੰਦੇ ਤਪ ਸਾਧਿਤ ਜਿਹ ਬਿਧ ਮੋਹਿ ਆਨੋ। ਕਹਿੰਦੇ ਪਿਛਲੇ ਜਨਮ ਦੇ ਵਿੱਚ, ਪੂਰਬਲੇ ਜਨਮ ਦੇ ਵਿੱਚ ਅਸੀਂ ਤਪਸਵੀ ਸੀ ਤੇ ਤਪੱਸਿਆ ਕਰਕੇ ਅਕਾਲ ਪੁਰਖ ਜੀ ਦੇ ਵਿੱਚ ਅਭੇਦ ਸੀ। ਤੇ ਉਹ ਤਪੱਸਿਆ ਕਿਸ ਅਸਥਾਨ ਤੇ ਕੀਤੀ? ਹੇਮਕੁੰਟ ਪਰਬਤ ਹੈ ਜਹਾਂ, ਸਪਤ ਸ੍ਰਿੰਗ ਸੋਭਿਤ ਹੈ ਤਹਾਂ। ਹੇਮ ਮੈਨੇ ਕਹਿੰਦੇ ਐ ਬਰਫ਼, ਕੁੰਟ ਮੈਨੇ ਕਹਿੰਦੇ ਐ ਉੱਥੇ ਇੱਕ ਕੁੰਡ ਬਣਿਆ ਹੋਇਆ ਜਲ ਦਾ। ਤੇ ਜਦੋਂ ਤੁਸੀਂ ਹੇਮਕੁੰਟ ਸਾਹਿਬ ਜਾਓਗੇ, ਜਿੱਥੇ ਸਤਿਗੁਰਾਂ ਦਾ ਅਸਥਾਨ ਹੈ ਸ਼੍ਰੀ ਹੇਮਕੁੰਟ ਸਾਹਿਬ, ਉੱਥੇ ਆਲੇ ਦੁਆਲੇ ਜਿਹੜੀਆਂ ਪਹਾੜੀਆਂ ਨੇ ਉਹਨਾਂ ਦੀ ਬਰਫ਼ ਜਿਹੜੀ ਪਿਘਲ ਕੇ ਸਾਰਾ ਪਾਣੀ ਉੱਥੇ ਆ ਕੇ ਇੱਕ ਵਾਰੀ ਇਕੱਠਾ ਹੁੰਦਾ, ਕੁੰਡ ਬਣਿਆ ਹੋਇਆ ਇੱਕ। ਤੇ ਸਪਤ ਸ੍ਰਿੰਗ ਸੱਤ ਚੋਟੀਆਂ ਵਾਲੇ ਪਹਾੜ ਨੇ, ਸ਼ੋਭਤ ਹੈ ਤਰ੍ਹਾਂ ਜਿਹੜੇ ਜਿੱਥੇ ਕਹਿੰਦੇ ਗੁਰੂ ਸਾਹਿਬ ਕਹਿੰਦੇ ਬੜੇ ਸ਼ੋਭਦੇ ਆ, ਸੋਹਣੇ ਲੱਗਦੇ ਆ। ਸਪਤ ਸ੍ਰਿੰਗ ਤੇ ਨਾਮ ਕਹਾਵਾ, ਪੰਡ ਰਾਜ ਜਹ ਜੋਗ ਕਮਾਵਾ।
ਸਪਤ ਸਿੰਘ ਉਹਦਾ ਨਾਮ ਹੈ। ਐਂਦਾ ਜਦੋਂ ਦੇਖੀਏ ਤਾਂ ਐਦਾਂ ਲੱਗਦਾ ਜਿਵੇਂ ਸੱਤ ਮੁਨੀ ਉੱਥੇ ਬੈਠੇ ਤਪ ਤਪੱਸਿਆ ਕਰ ਰਹੇ ਹੈ। ਜਦੋਂ ਉੱਥੇ ਖੜ੍ਹਦੇ ਆ ਤਾਂ ਸੱਤ ਚੋਟੀਆਂ ਦਿਖਾਈ ਦਿੰਦੀਆਂ ਨੇ ਤੇ ਇੰਨਾ ਅਜਬ ਨਜ਼ਾਰਾ ਹੁੰਦਾ ਉੱਥੇ, ਇੱਦਾਂ ਜਾਪਦਾ ਜਿਵੇਂ ਉਹ ਬੈਠੇ ਗੁਰੂ ਸਾਹਿਬ ਵੱਲ ਨੂੰ ਮੂੰਹ ਕਰਕੇ, ਉਸ ਅਸਥਾਨ ਵੱਲ ਨੂੰ ਮੂੰਹ ਕਰਕੇ ਕਹਿੰਦੇ ਭਗਤੀ ਕਰਦੇ ਹੋਣ। ਸਪਤ ਸ੍ਰਿੰਗ ਜਿਹ ਨਾਮ ਕਹਾਵਾ, ਪੰਡ ਰਾਜ ਜਿਹ ਜੋਗ ਕਮਾਵਾ। ਹੁਣ ਇਹਦੇ ਦੋ ਅਰਥ ਨੇ, ਇੱਕ ਪੰਡ ਰਾਜ ਹੈ, ਇੱਕ ਪੰਡੂ ਰਾਜਾ ਹੋਇਆ। ਪੰਡੂ ਰਾਜਾ ਹੋਇਆ ਇਤਿਹਾਸ ਦੇ ਵਿੱਚ, ਜਿਹਦਾ ਜ਼ਿਕਰ ਲਿਖਾਰੀ ਨੇ ਲਿਖਿਆ, ਕਹਿੰਦੇ ਉਹਨੇ ਉਸ ਅਸਥਾਨ ਦੇ ਉੱਤੇ ਬਹਿ ਕੇ ਰਾਜ ਕਮਾਇਆ ਸੀ, ਜੋਗ ਕਮਾਇਆ ਸੀ, ਤਪੱਸਿਆ ਕੀਤੀ ਸੀ। ਤੇ ਦੂਜਾ ਅਰਥ ਇਹ ਹੈ ਇਹਦਾ ਵੀ ਜਿਹੜੇ ਪਾਂਡਵ ਹੋਏ ਹੈ, ਪੰਜ ਪਾਂਡਵ ਰਾਜੇ ਹੋਏ ਹੈ ਜਿਹੜੇ, ਇਹਨਾਂ ਨੇ ਕਹਿੰਦੇ ਇੱਥੇ ਬਹਿ ਕੇ ਤਪੱਸਿਆ ਵੀ ਕੀਤੀ ਤੇ ਇੱਥੋਂ ਹੀ ਇਹ ਫਿਰ ਬ੍ਰਹਮ ਲੋਕ ਨੂੰ ਗਏ ਸੀ। ਇੱਥੇ ਭਾਵ ਇਹਨਾਂ ਨੇ ਸਰੀਰ ਉਸ ਸਮੇਂ ਸੱਚਖੰਡ ਨੂੰ ਇਹ ਦਰਗਾਹ ਨੂੰ ਗਏ ਸੀ। ਦੋ ਅਰਥ ਨੇ ਇਸ ਪੰਕਤੀ ਦੇ, ਇਸ ਘਟਨਾ ਦੇ। ਤੇ ਹੁਣ ਅਲੱਗ-ਅਲੱਗ ਲਿਖਾਰੀ ਨੇ ਜਿਹੜੇ ਉਹ ਆਪਣੇ ਹਿਸਾਬ ਨਾਲ ਲਿਖਦੇ ਹੈ। ਚਲੋ ਜੋ ਵੀ ਹੈ ਇਹ ਇਤਿਹਾਸ ਇਸ ਪੰਕਤੀ ਦਾ। ਪੰਡ ਰਾਜ ਹੈ ਜੋ ਕਮਾਵਾ, ਤਹ ਹਮ ਅਧਿਕ ਤਪੱਸਿਆ ਸਾਧੀ, ਮਹਾਕਾਲ ਕਾਲ ਕਾ ਅਰਾਧੀ। ਉੱਥੇ ਕਹਿੰਦੇ ਅਸੀਂ ਬੜੀ ਤਪੱਸਿਆ ਕੀਤੀ, ਤਹ ਹਮ ਅਧਿਕ ਤਪੱਸਿਆ ਸਾਧੀ, ਤਪ ਕੀਤਾ ਉੱਥੇ। ਤੇ ਮਹਾਕਾਲ ਕਾਲ ਕਾ ਅਰਾਧੀ। ਮਹਾਕਾਲ ਉਹਨੂੰ ਕਹਿੰਦੇ ਆ ਜਿਹੜਾ ਕਾਲਾਂ ਦਾ ਵੀ ਕਾਲ ਹੋਵੇ। ਅਕਾਲ ਪੁਰਖ ਦੀ ਗੱਲ ਹੈ ਇੱਥੇ। ਹਾਲਾਂਕਿ ਕਾਲਕਾ ਸ਼ਬਦ ਹੈ ਜਿਹੜਾ, ਇਹ ਜਿਹੜੀ ਮਾਤਾ ਕਾਲੀ ਹੋਈ ਹੈ ਉਹਦੇ ਬਾਬਤ ਵੀ ਆਇਆ ਗੁਰਬਾਣੀ ਦੇ ਵਿੱਚ ਕਈ ਵਾਰ, ਪਰ ਇੱਥੇ ਜਿਹੜਾ ਕਾਲਕਾ ਦਾ ਅਰਥ ਹੈ ਉਹ ਕਾਲ ਸ਼ਕਤੀ, ਉਹਦੀ ਗੱਲ ਹੋ ਰਹੀ ਹੈ ਜਿਹੜੀ ਕਾਲ ਅਕਾਲ ਤੋਂ ਰਹਿਤ ਹੈ, ਜਿਹਦੇ ਜਿਹਦੇ ਮੌਤ ਵਸ ਵਿੱਚ ਹੈ, ਤੇ ਉਹ ਇੱਕੋ ਹੀ ਹੈ ਅਕਾਲ ਪੁਰਖ ਵਾਹਿਗੁਰੂ ਪ੍ਰਮਾਤਮਾ ਰੱਬ ਜੀ। ਤੇ ਕਹਿੰਦੇ ਉੱਥੇ ਮੈਂ ਅਕਾਲ ਪੁਰਖ ਦੀ ਆਰਾਧਨਾ ਕੀਤੀ, ਕਾਲ ਸ਼ਕਤੀ ਦੀ ਆਰਾਧਨਾ ਕੀਤੀ। ਅੱਗੇ ਗੁਰੂ ਸਾਹਿਬ ਕਹਿੰਦੇ ਐ, ਕਹਿੰਦੇ ਇਹ ਬਿਧ ਕਰਤ ਤਪੱਸਿਆ ਭਇਓ, ਦ્વੈ ਤੇ ਏਕ ਰੂਪ ਹੋਇ ਗਇਓ।
ਕਹਿੰਦੇ ਇਸ ਤਰੀਕੇ ਦੇ ਨਾਲ ਤਪੱਸਿਆ ਕਰਕੇ ਕਹਿੰਦੇ ਮੈਂ ਮੇਰਾ ਜਿਹੜਾ ਦ્વੈ ਸੀ ਨਾ, ਪ੍ਰਮਾਤਮਾ ਤੇ ਮੈਂ, ਇਹ ਇੱਕ ਹੋ ਗਏ। ਕਹਿੰਦੇ ਪਹਿਲਾਂ ਦੋ ਸੀ, ਫਿਰ ਇੱਕ ਹੋ ਗਏ, ਸੁਰਤ ਵਿੱਚ ਲੀਨ ਹੋ ਗਏ। ਕਹਿੰਦੇ ਪ੍ਰਮਾਤਮਾ ਜੀ ਦੇ ਦ્વੈ ਤੇ ਰੂਪ, ਦ્વੈ ਤੇ ਏਕ ਰੂਪ ਹੋਏ ਗਏ ਉਹ। ਅੱਗੇ ਸਾਹਿਬ ਜੀ ਬਖਸ਼ਿਸ਼ ਕਰਦੇ ਐ, ਤਾਤ ਮਾਤ ਮੁਰ ਅਲਖ ਅਰਾਧਾ, ਬਹੁ ਬਿਧ ਜੋਗ ਸਾਧਨਾ ਸਾਧਾ। ਤਾਤ ਕਹਿੰਦੇ ਐ ਪਿਤਾ ਨੂੰ ਤੇ ਮਾਤ ਕਹਿੰਦੇ ਐ ਮਾਤਾ ਨੂੰ। ਕਹਿੰਦੇ ਮੇਰੇ ਮਾਤਾ ਪਿਤਾ ਨੇ ਉਸ ਅਲਖ ਦੀ, ਉਸ ਪਰਮਾਤਮਾ ਦੀ ਆਰਾਧਨਾ ਕੀਤੀ, ਤਪ ਕੀਤੇ, ਸਾਧਨਾ ਸਾਧੀਆਂ। ਬਹੁਵਿਧ ਜੋਗ ਸਾਧਨਾ ਸਾਧਾ, ਬੜੇ ਤਰ੍ਹਾਂ ਦੇ ਯੋਗ ਕੀਤੇ, ਬੜੇ ਤਰ੍ਹਾਂ ਦੀਆਂ ਸਾਧਨਾ ਸਾਧੀਆਂ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਤੇ ਮਾਤਾ ਗੁਜਰੀ ਜੀ, ਉਹਨਾਂ ਦੇ ਬਾਬਤ ਸਤਿਗੁਰੂ ਲਿਖਦੇ ਐ, ਕਹਿੰਦੇ ਤਾਤ ਮਾਤ ਮੁਰ ਅਲਖ ਅਰਾਧਾ, ਬਹੁਵਿਧ ਜੋਗ ਸਾਧਨਾ ਸਾਧਾ। ਉਹਨਾਂ ਨੇ ਕਹਿੰਦੇ ਬੜੇ ਯੋਗ ਕੀਤੇ, ਤਪੱਸਿਆ ਕੀਤੀ, ਤਾਂ ਕਰਕੇ ਭਾਈ ਐਡੇ ਬਲੀ ਯੋਧੇ ਨੂੰ ਜਨਮ ਦਿੱਤਾ ਜਾ ਸਕਦਾ ਸੀ। ਬੜੀ ਵਾਰ ਕਹੀਦਾ ਵੀ ਬੱਚੇ ਦੇ ਜੀਵਨ ਦੇ ਉੱਤੇ ਜਿਹੜਾ ਅਸਰ ਹੈ ਉਹਦੀ ਮਾਤਾ ਦਾ ਹੁੰਦਾ ਬਹੁਤ ਜ਼ਿਆਦਾ। ਠੀਕ ਹੈ, ਕੋਈ ਵਡੇਰੇ ਭਾਗ ਹੋਣ, ਪੂਰਬਲੇ ਕਰਮ ਹੋਣ, ਉਸ ਦੇ ਕਾਰਨ ਕਰਕੇ ਜੀਵਨ ਬਦਲ ਜੇ, ਵੱਖਰੀ ਗੱਲ ਹੈ, ਪਰ ਬੱਚੇ ਦੇ ਜੀਵਨ ਦਾ ਵਡਮੁੱਲਾ ਜਿਹੜਾ ਹਿੱਸਾ ਹੈ ਉਹ ਮਾਤਾ ਦੇ ਸਿਰ ਤੇ ਨਿਰਭਰ ਕਰਦਾ ਹੈ, ਮਾਂ ਦੇ ਸਿਰ ਤੇ। ਮਾਂ ਦਾ ਜੀਵਨ ਜੇ ਚੰਗਾ ਹੈ, ਸੋਹਣਾ ਹੈ, ਗੁਣੀ ਹੈ, ਬਾਣੀ ਪੜ੍ਹਨ ਵਾਲੀ ਹੈ ਮਾਤਾ, ਫਿਰ ਕਹਿੰਦੇ ਜਾ ਕੇ ਕਿਤੇ ਬੱਚਾ ਭਗਤ ਪੈਦਾ ਹੁੰਦਾ ਹੈ, ਫਿਰ ਜਾ ਕੇ ਕਿਤੇ ਬੱਚਾ ਜੀਵਨ ਵਾਲਾ, ਸੋਹਣੇ ਜੀਵਨ ਵਾਲਾ ਪੈਦਾ ਹੁੰਦਾ, ਚੰਗੇ ਗੁਣਾਂ ਵਾਲਾ ਪੈਦਾ ਹੁੰਦਾ। ਤੇ ਉਹ ਪਾਤਸ਼ਾਹ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਐਡੇ ਵੱਡੇ ਯੋਧੇ ਮਹਾਬਲੀ ਨੂੰ ਜਨਮ ਦੇਣ ਵਾਲੀ ਮਾਤਾ, ਉਹਨਾਂ ਦੇ ਬਾਬਤ ਗੁਰੂ ਸਾਹਿਬ ਲਿਖਦੇ ਆ, ਕਹਿੰਦੇ ਤਾਤ ਮਾਤ ਮੁਰ ਅਲਖ ਅਰਾਧਾ, ਬਹੁ ਬਿਧ ਜੋਗ ਸਾਧਨਾ ਸਾਧਾ। ਬੜੇ ਉਹਨਾਂ ਨੇ ਕਹਿੰਦੇ ਸਾਧਨਾ ਸਾਧੀਆਂ। ਅੱਗੇ ਸਾਹਿਬ ਜੀ ਕਹਿੰਦੇ ਐ, ਤਿਨ ਜੋ ਕਰੀ ਅਲਖ ਕੀ ਸੇਵਾ, ਤਾਂ ਤੇ ਭਏ ਪ੍ਰਸੰਨ ਗੁਰਦੇਵਾ। ਉਹਨਾਂ ਨੇ ਕਹਿੰਦੇ ਅਲਖ ਦੀ ਸੇਵਾ ਕੀਤੀ, ਉਹਨਾਂ ਦੀ ਆਰਾਧਨਾ ਕੀਤੀ ਪ੍ਰਮਾਤਮਾ ਵਾਹਿਗੁਰੂ ਜੀ ਦੀ, ਫਿਰ ਕਹਿੰਦੇ ਗੁਰਦੇਵ ਪ੍ਰਸੰਨ ਹੋ ਗਏ, ਖੁਸ਼ ਹੋ ਗਏ। ਫਿਰ ਤਿਨ ਪ੍ਰਭ ਜਬ ਆਇਸ ਮੋਹਿ ਦੀਆ, ਤਬ ਹਮ ਜਨਮ ਕਲੂ ਮਹਿ ਲੀਆ।
ਫਿਰ ਕਹਿੰਦੇ ਪ੍ਰਮਾਤਮਾ ਜੀ ਨੇ, ਰੱਬ ਜੀ ਨੇ ਮੈਨੂੰ ਹੁਕਮ ਦਿੱਤਾ, ਪ੍ਰਸੰਨ ਹੋ ਕੇ, ਖੁਸ਼ ਹੋ ਕੇ ਮੇਰੇ ਮਾਤਾ ਪਿਤਾ ਦੀ ਆਰਾਧਨਾ ਤੋਂ ਪਰਮਾਤਮਾ ਜੀ ਨੇ ਕਹਿੰਦੇ ਫਿਰ ਨਿਰਣਾ ਕੀਤਾ, ਅਸਾਂ ਨੂੰ ਮਾਤ ਲੋਕ ਵਿੱਚ ਕਲਯੁਗ ਦੇ ਸਮੇਂ ਕਹਿੰਦੇ ਭੇਜਣ ਦਾ ਹੁਕਮ ਲਾਇਆ। ਤਿਨ ਪ੍ਰਭ ਜਬ ਆਇਸ ਮੋਹਿ ਦੀਆ, ਉਹਨਾਂ ਨੇ ਮੈਨੂੰ ਆ ਕੇ ਹੁਕਮ ਹੁਕਮ ਕੀਤਾ, ਤਬ ਹਮ ਜਨਮ ਕਲੂ ਮੈਂ ਲੀਆ। ਫਿਰ ਅਸੀਂ ਕਲਯੁਗ ਦੇ ਸਮੇਂ ਕਹਿੰਦੇ ਮਾਤ ਲੋਕ ਵਿੱਚ ਮਾਤ ਲੋਕ ਵਿੱਚ ਜਨਮ ਲਿਆ। ਚਿਤਨਾ ਭਇਓ ਹਮਰੋ ਆਵਨ ਕਹੈ, ਚੁਭੀ ਰਹੀ ਸੁਰਤ ਪ੍ਰਭ ਚਰਨਨ ਮਹਿ। ਕਹਿੰਦੇ ਜੀ ਨਹੀਂ ਸੀ ਕਰਦਾ ਉਥੋਂ ਆਉਣ ਨੂੰ, ਕਹਿੰਦੇ ਪ੍ਰਮਾਤਮਾ ਦੀ ਚਰਨਾਂ ਦੇ ਵਿੱਚ ਐਸੀ ਸੁਰਤ ਜੁੜੀ ਹੋਈ ਸੀ, ਐਸੀ ਭਗਤੀ ਦੇ ਵਿੱਚ ਲੀਨ ਸੀ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਲਿਖਦੇ ਐ, ਕਹਿੰਦੇ ਉੱਥੇ ਐਸੀ ਆਨੰਦ ਐਸਾ ਬਣਿਆ ਹੋਇਆ ਸੀ, ਐਸੀ ਬਿਰਤੀ ਬਣੀ ਹੋਈ ਸੀ ਵੀ ਉੱਥੋਂ ਆਉਣ ਨੂੰ ਜੀ ਨਹੀਂ ਸੀ ਕਰਦਾ। ਚਿਤਨਾ ਭਇਓ ਹਮਰੋ ਆਵਨ ਕਹੇ, ਚੁਭੀ ਰਹੀ ਸੁਰਤ ਪ੍ਰਭ ਚਰਨਨ ਮੈਂ। ਉਹਨਾਂ ਦੇ ਚਰਨਾਂ, ਪ੍ਰਮਾਤਮਾ ਜੀ ਦੇ ਚਰਨਾਂ ਵਿੱਚ ਕਹਿੰਦੇ ਸੁਰਤ ਹੈ ਜਿਹੜੀ ਚੁਭੀ ਹੋਈ ਹੈ, ਭਾਵ ਕਹਿਣ ਦਾ ਆਨੰਦ ਬੜਾ ਆ ਰਿਹਾ। ਫਿਰ ਕਹਿੰਦੇ ਜਿਉ ਤਿਉ ਪ੍ਰਭ ਹਮ ਕੋ ਸਮਝਾਇਓ, ਇਮ ਕਹਿ ਕੇ ਇਹ ਲੋਕ ਪਠਾਇਓ। ਕਹਿੰਦੇ ਫਿਰ ਪ੍ਰਮਾਤਮਾ ਜੀ ਨੇ ਜਿਵੇਂ ਕਿਵੇਂ ਕਰਕੇ ਸਾਨੂੰ ਸਮਝਾਉਣਾ ਕੀਤਾ, ਇਮ ਕਹਿ ਕੇ ਇਹ ਲੋਕ ਪਠਾਇਓ। ਆ ਦੇਵਤੇ, ਆ ਪ੍ਰਿਥਵੀ, ਆ ਲੋਕ ਇਹ ਪਠਾਏ ਹੈ, ਭਾਵ ਕਹਿਣ ਦਾ ਬਣਾਏ ਹੈ। ਪ੍ਰਮਾਤਮਾ ਜੀ ਨੇ ਦੱਸਿਆ ਵੀ ਕਿਵੇਂ ਕਿਵੇਂ ਇਹਨਾਂ ਨੂੰ ਬਣਾਇਆ, ਕਿਵੇਂ ਕਿਵੇਂ ਇਹਨਾਂ ਦੀ ਪਾਲਣਾ ਕੀਤੀ ਹੈ, ਤੇ ਉਹਨਾਂ ਨੇ ਮੈਨੂੰ ਸਮਝਾਉਣਾ ਕੀਤਾ। ਤੇ ਕਹੈ ਕਰੋ ਹਮਾਰੀ ਪੂਜਾ, ਹਮ ਬਿਨ ਅਵਰ ਨਾ ਠਾਕੁਰ ਦੂਜਾ। ਫਿਰ ਪਰਮਾਤਮਾ ਜੀ ਨੇ ਕੀ ਕਿਹਾ? ਕਹਿੰਦੇ ਸਾਡੀ ਪੂਜਾ ਕਰੋ ਜਾ ਕੇ ਮਾਤ ਲੋਕ ਵਿੱਚ, ਕਲਯੁਗ ਚ ਜਾ ਕੇ ਕਹਿੰਦੇ ਸਾਡੀ ਪੂਜਾ ਕਰੋ, ਹਮ ਬਿਨ ਅਵਰ ਨਾ ਠਾਕੁਰ ਦੂਜਾ। ਲੋਕਾਂ ਨੂੰ ਸਮਝਾਉਣਾ ਕਰੋ ਵੀ ਪਰਮਾਤਮਾ ਤੋਂ ਬਿਨਾਂ ਕੋਈ ਠਾਕੁਰ ਨਹੀਂ। ਪਰਮ ਪੁਰਖ ਕਿਨਹੂ ਨਹਿ ਪਾਇਓ, ਬੈਰ ਬਾਦ ਅਹੰਕਾਰ ਵਢਾਇਓ। ਪਰਮ ਪੁਰਖ ਦੀ ਕਹਿੰਦੇ ਪਹਿਲਾਂ ਬੜੇ ਭੇਜੇ, ਪਹਿਲਾਂ ਬੜੇ ਅਵਤਾਰ ਆਏ ਇਸ ਦੁਨੀਆ ਤੇ, ਜਿਹੜੇ ਸਿਆਣੇ ਸੀ, ਕਿਉਂ ਪ੍ਰਮਾਤਮਾ ਨੇ ਆਪ ਭੇਜੇ ਸੀ, ਜੋਤ ਸੀ ਪ੍ਰਮਾਤਮਾ ਦੀ। ਪਰ ਕਹਿੰਦੇ ਆ ਕੇ ਕਲਯੁਗ ਨੇ ਐਸਾ ਉਹਨਾਂ ਦੀ ਮੱਤ ਤੇ ਘੇਰਾ ਪਾਇਆ, ਆਪਣੇ ਆਪ 'ਚ ਕਹਿੰਦੇ ਵੈਰ ਪਾ ਲਏ, ਵੈਰ ਬਾਦ ਅਹੰਕਾਰ ਵਢਾਇਓ, ਪਰਮ ਪੁਰਖ ਕਿਨਹੂ ਨਹਿ ਪਾਇਓ। ਪਰਮ ਪੁਰਖ ਕਹਿੰਦੇ ਸਾਡੀ ਤਾਂ ਕਿਸੇ ਨੇ ਪੂਜਾ ਕੀਤੀ ਹੋਈ ਨਹੀਂ, ਸਾਨੂੰ ਕਿਸੇ ਨੇ ਪਾਇਆ ਹੀ ਨਹੀਂ। ਮਾਤ ਲੋਕ ਵਿੱਚ ਜਾ ਕੇ ਭਾਵ ਧਰਤੀ ਤੇ ਜਾ ਕੇ ਕਹਿੰਦੇ ਵੈਰ ਬਾਦ ਅਹੰਕਾਰ ਵਢਾਇਓ, ਹਉਮੈ ਵਧਾਈ ਜਾ ਕੇ, ਵੈਰ ਵਧਾਇਆ ਜਾ ਕੇ, ਵਿਵਾਦ ਵਧਾਏ ਜਾ ਕੇ। ਪੇੜ ਪਾਤ ਆਪਨ ਤੇ ਜਲੈ, ਪ੍ਰਭ ਕੈ ਪੰਥ ਨਾ ਕੋ ਚਲੈ। ਜਿਵੇਂ ਕਹਿੰਦੇ ਤੌੜੀ ਹੁੰਦੀ ਹੈ ਨਾ, ਤੌੜੀ ਆਪਾਂ ਤੌਲਾ ਕਹਿ ਦਿੰਦੇ ਆ, ਉਹ ਕਹਿੰਦੇ ਜਦੋਂ ਉਹਦੇ ਵਿੱਚ ਦੁੱਧ ਉਬਲਦਾ ਹੈ ਫਿਰ ਉਹ ਆਪਣੇ ਕੰਡੇ ਆਪ ਹੀ ਸਾੜ ਲੈਂਦੀ ਹੈ। ਇਸੇ ਤਰ੍ਹਾਂ ਕਹਿੰਦੇ ਪੇੜ ਪਾਤ ਆਪਨ ਤੇ ਜਲੈ, ਪ੍ਰਭ ਕੈ ਪੰਥ ਨਾ ਕੋ ਚਲੈ। ਪ੍ਰਭੂ ਜੀ ਦੇ ਰਾਹ ਦੇ ਉੱਤੇ, ਪੰਥ ਕਹਿੰਦੇ ਆ ਰਾਹ ਨੂੰ, ਪ੍ਰਭੂ ਦੇ ਪ੍ਰਭ ਕੈ ਪੰਥ ਨਾ ਕੋ ਚੱਲੈ, ਪ੍ਰਭੂ ਦੇ ਰਾਹ ਤੇ ਕਹਿੰਦੇ ਕੋਈ ਵੀ ਨਹੀਂ ਚੱਲਦਾ। ਜਿਨ ਜਿਨ ਤਨਿਕ ਸਿੱਧ ਕੋ ਪਾਇਓ, ਤਿਨ ਤਿਨ ਆਪਣਾ ਰਾਹ ਚਲਾਇਓ। ਜਿਹਨੇ ਕਹਿੰਦੇ ਤਨਿਕ, ਤਨਿਕ ਕਹਿੰਦੇ ਮਾੜੇ ਜਿਹੇ ਨੂੰ ਵੀ ਥੋੜਾ ਜਿਹਾ, ਜਿਹਨੇ ਕਹਿੰਦੇ ਥੋੜਾ ਜਿਹਾ ਵੀ ਸਿੱਧੀ ਨੂੰ ਪ੍ਰਾਪਤ ਕਰ ਲਿਆ, ਸਿੱਧ ਕੋ ਪਾਇਓ, ਤਿਨ ਤਿਨ ਆਪਣਾ ਰਾਹ ਚਲਾਇਓ। ਉਹਨੇ ਕਹਿੰਦੇ ਆਪਣਾ ਹੀ ਰਾਹ ਬਣਾ ਲਿਆ, ਆਪਣਾ ਹੀ ਪੰਥ ਬਣਾ ਲਿਆ, ਆਪਣਾ ਹੀ ਧਰਮ ਬਣਾ ਲਿਆ। ਪਰਮੇਸ਼ਰ ਨਾ ਕਿਨਹੂ ਪਹਿਚਾਨਾ, ਮਮ ਉਚਾਰ ਤੇ ਭਇਓ ਦੀਵਾਨਾ। ਕਹਿੰਦੇ ਪਰਮੇਸ਼ਰ ਨੇ ਕਿਸ ਪਰਮੇਸ਼ਰ ਨੂੰ ਕਿਸੇ ਨੇ ਵੀ ਨਹੀਂ ਪਹਿਚਾਨਿਆ। ਮਮ ਉਚਾਰ ਤੇ ਮਮ ਉਚਾਰ ਤੇ ਭਇਓ ਦੀਵਾਨਾ। ਕਹਿੰਦੇ ਕਿਸੇ ਨੇ ਰਤਾ ਕੁ ਵੀ ਸਿੱਧੀ ਪ੍ਰਾਪਤ ਕਰ ਲਈ ਤੇ ਵੱਡਾ ਸਿੱਧ ਬਣ ਕੇ ਰੱਬ ਬਣ ਕੇ ਬੈਠ ਗਿਆ। ਤੇ ਕਹਿੰਦੇ ਇੱਕ ਦੂਜੇ ਨਾਲ ਲੜਨ ਲਾਤਾ ਲੋਕਾਂ ਨੂੰ। ਕਹਿੰਦੇ ਵਾਹਿਗੁਰੂ ਜੀ ਨੂੰ ਕਿਸੇ ਨੇ ਸਮਝਿਆ ਹੀ ਨਹੀਂ। ਫਿਰ ਗੁਰੂ ਸਾਹਿਬ ਨੂੰ ਹੁਕਮ ਦਿੱਤਾ, ਮੈਂ ਆਪਣਾ ਸੁਤ ਤੋਹੇ ਨਿਵਾਜਾ, ਪੰਥ ਪ੍ਰਚਰ ਕਰਬੇ ਕਹੋ ਸਾਜਾ। ਕਹਿੰਦੇ ਅਬ ਮੈਂ ਹੁਣ ਤੈਨੂੰ ਮੈਂ ਆਪਣਾ ਪੁੱਤ ਬਣਾਉਣਾ ਹੈ। ਗੁਰੂ ਸਾਹਿਬ ਦੱਸ ਰਹੇ, ਇਹ ਵਾਰਤਾ ਹੈ ਜੀ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਅਤੇ ਪ੍ਰਮਾਤਮਾ ਜੀ ਵਿਚਾਲੇ ਗੱਲਬਾਤ ਚੱਲ ਰਹੀ ਹੈ। ਉਹ ਉਹ ਲਿਖ ਰਹੇ ਹੈ ਆਪਣੀ ਲਿਖਤੀ ਬਚਿੱਤਰ ਨਾਟਕ ਸ਼੍ਰੀ ਦਸਮ ਗ੍ਰੰਥ, ਉਹਦੇ ਵਿੱਚ ਇਹ ਗੁਰੂ ਸਾਹਿਬ ਜੀਆਂ ਦੀ ਆਪਣੀ ਹੱਥ ਲਿਖਤ ਹੈ। ਗੁਰੂ ਸਾਹਿਬ ਜੀ ਕਹਿੰਦੇ ਆ, ਮੈਂ ਪ੍ਰਮਾਤਮਾ ਜੀ ਮੈਨੂੰ ਕਹਿੰਦੇ ਆ, ਚੌਪਈ ਮੈਂ ਆਪਣਾ ਸੁਤ ਤੋਹੇ ਨਿਵਾਜਾ, ਮੈਂ ਤੈਨੂੰ ਆਪਣਾ ਪੁੱਤਰ ਬਣਾ ਲਿਆ। ਪੰਥ ਪ੍ਰਚਰ ਕਰਬੇ ਕਹੋ ਸਾਜਾ, ਤੈਨੂੰ ਹੁਕਮ ਮੈਂ ਇਹ ਲਾਉਣਾ ਵੀ ਤੂੰ ਜਾ ਕੇ ਪੰਥ ਦਾ ਪ੍ਰਚਾਰ ਕਰਨਾ ਹੈ, ਸੱਚ ਦਾ ਪ੍ਰਚਾਰ ਕਰਨਾ ਹੈ। ਜਾਹੇ ਤਹਾਂ ਤੈ ਧਰਮ ਚਲਾਏ, ਕਬੁੱਧ ਕਰਨ ਤੇ ਲੋਕ ਹਟਾਏ। ਕਹਿੰਦੇ ਜਾ ਕੇ ਤੁਸਾਂ ਨੇ ਕੀ ਕਰਨਾ ਹੈ, ਇੱਕ ਧਰਮ ਚਲਾਉਣਾ ਹੈ। ਜਾਹੇ ਤਹਾਂ ਤੈ ਧਰਮ ਚਲਾਏ, ਕਬੁੱਧ ਕਰਨ ਤੇ ਲੋਕ ਹਟਾਏ। ਕਹਿੰਦੇ ਕਬੁੱਧੀਆਂ ਜਿਹੜੇ ਲੋਕ ਕਰਦੇ ਐ, ਵੈਰ ਵਿਰੋਧ ਵਧਿਆ ਪਿਆ, ਜ਼ੁਲਮ ਵਧਿਆ ਪਿਆ, ਕਹਿੰਦੇ ਸੰਸਾਰ ਦੇ ਉੱਤੇ, ਕਹਿੰਦੇ ਕੁਬੁੱਧ ਕਰਨ ਤੇ ਲੋਕ ਹਟਾਏ, ਲੋਕਾਂ ਨੂੰ ਇਸ ਕੰਮ ਤੋਂ ਹਟਾਉਣਾ ਤੁਸੀਂ ਜਾ ਕੇ, ਅਸੀਂ ਆਪਣੀ ਸ਼ਕਤੀ ਤੁਹਾਨੂੰ ਬਖਸ਼ ਕੇ ਭੇਜਾਂਗੇ। ਫਿਰ ਕਹਿੰਦੇ ਜਿਹੜਾ ਆਪਾਂ ਕਈ ਵਾਰ ਰਹਿਰਾਸ ਸਾਹਿਬ ਦੇ ਵਿੱਚ ਦੋਹਰਾ ਆਉਂਦਾ ਹੈ, ਦੋਹਰਾ ਠਾਂਡ ਪਇਓ ਮੈਂ ਜੋਰ ਕਰ, ਬਚਨ ਕਹਾ ਸਿਰ ਨਿਆਏ, ਪੰਥ ਚਲੈ ਤਬ ਜਗਤ ਮੈਂ, ਜਬ ਤੁਮ ਕਰੋ ਸਹਾਏ। ਕਹਿੰਦੇ ਮੈਂ ਸ਼ਾਂਤ ਹਿਰਦੇ ਨਾਲ ਕਹਿੰਦੇ ਦੋਵੇਂ ਹੱਥ ਜੋੜ ਕੇ ਨਾ, ਇਦਾਂ ਗੁਰੂ ਸਾਹਿਬ ਲਿਖਦੇ ਆ, ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਮੈਂ ਬੜੇ ਠੰਡੇ ਸੁਭਾਅ ਨਾਲ, ਬੜੀ ਸ਼ਾਂਤੀ ਨਾਲ ਕਹਿੰਦੇ ਐਵੇਂ ਦੋਨੇ ਹੱਥ ਜੋੜ ਕੇ ਅਕਾਲ ਪੁਰਖ ਜੀ ਅੱਗੇ ਸਿਰ ਨਿਵਾ ਕੇ ਕਹਿੰਦੇ ਪੰਥ ਤਾਂ ਹੀ ਚੱਲੇਗਾ ਸੰਸਾਰ ਦੇ ਵਿੱਚ, ਪ੍ਰਮਾਤਮਾ ਜੀ ਪੰਥ ਤਾਂ ਚੱਲੇਗਾ ਜੇ ਤੁਹਾਡੀ ਕਿਰਪਾ ਹੋਏਗੀ। ਜਬ ਤੁਮ ਕਰੋ ਸਹਾਏ, ਜੇ ਤੁਹਾਡੀ ਸਹਾਇਤਾ ਹੋਏਗੀ ਤਾਂ ਪੰਥ ਚੱਲੇਗਾ। ਜਦੋਂ ਮੈਂ ਇਹ ਕਹਿੰਦੇ ਬਚਨ ਕੀਤੇ, ਗੁਰੂ ਸਾਹਿਬ ਕਹਿੰਦੇ ਫਿਰ ਪ੍ਰਮਾਤਮਾ ਜੀ ਬੜੇ ਖੁਸ਼ ਹੋਏ, ਬੜੇ ਪ੍ਰਸੰਨ ਹੋਏ ਤੇ ਹੁਕਮ ਕੀਤਾ ਜਾਓ ਜਹਾਨ ਵਿੱਚ। ਚੌਪਈ ਇਹ ਕਾਰਨ ਪ੍ਰਭੂ ਮੋਹਿ ਪਠਾਇਓ, ਤਬ ਮੈਂ ਜਗਤ ਜਨਮ ਧਰ ਆਇਓ। ਇਹ ਕਾਰਨ ਬਣਿਆ ਕਹਿੰਦੇ ਮੈਨੂੰ ਸਤਿਗੁਰਾਂ ਨੇ ਇਸ ਜਹਾਨ ਤੇ ਭੇਜਿਆ, ਉਹਨਾਂ ਨੇ ਮੈਨੂੰ ਪਠਾਇਆ, ਤਬ ਮੈਂ ਜਗਤ ਜਨਮ ਧਰ ਆਇਓ। ਫਿਰ ਕਹਿੰਦੇ ਅਸੀਂ ਇਸ ਜਹਾਨ ਉੱਤੇ ਜਨਮ ਲਿਆ। ਜਿਮ ਤਿਨ ਕਹੀ ਤਿਨੈ ਤਿਮ ਕਰਹੁ, ਔਰ ਕਿਸੂ ਤੇ ਬੈਰ ਨਾ ਗਹਿਓ। ਜਿਵੇਂ ਕਹਿੰਦੇ ਅਕਾਲ ਪੁਰਖ ਜੀ ਨੇ ਸਾਨੂੰ ਜਗਤ ਵਿੱਚ ਭੇਜਿਆ, ਜਿਵੇਂ ਉਹਨਾਂ ਨੇ ਕਿਹਾ, ਜਿਵੇਂ ਉਹਨਾਂ ਨੇ ਦੱਸਿਆ, ਉਸੇ ਤਰ੍ਹਾਂ ਹੀ ਕਰਾਂਗੇ, ਸਾਡਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ। ਤੇ ਐਦਾਂ ਬੜੇ ਵਚਨ ਸਤਿਗੁਰਾਂ ਨੇ ਕੀਤੇ। ਤੇ ਇੱਕ ਇੱਥੇ ਸ਼ਰਤ ਰੱਖੀ, ਇੱਕ ਇੱਥੇ ਸ਼ਰਤ ਰੱਖੀ ਜਿਹੜੀ ਆਪਾਂ ਬਚਨ ਪਹਿਲਾਂ ਸ਼ੁਰੂਆਤ ਦੇ ਵਿੱਚ ਸਾਂਝੇ ਕੀਤੇ ਸੀ। ਗੁਰੂ ਸਾਹਿਬ ਕਹਿੰਦੇ ਜੋ ਹਮਕੋ ਪਰਮੇਸ਼ਰ ਉਚਰਹਿ, ਤੇ ਸਭ ਨਰਕ ਕੁੰਡ ਮੈਂ ਪਰਹਿ। ਕਹਿੰਦੇ ਜਿਹੜਾ ਪ੍ਰਮਾਤਮਾ ਦੀ ਅੱਗੇ ਸ਼ਰਤ ਰੱਖੀ ਵੀ ਜਿਹੜਾ ਸਾਨੂੰ ਪਰਮੇਸ਼ਰ ਉਚਰੇਗਾ, ਜਿਹੜਾ ਸਾਨੂੰ ਪਰਮੇਸ਼ਰ ਕਹੇਗਾ, ਉਹ ਕਹਿੰਦੇ ਸਾਰੇ ਨਰਕ ਕੁੰਡ ਦੇ ਵਿੱਚ ਪੈਣਗੇ। ਮੋ ਕੋ ਦਾਸ ਭਵਨ ਕਾ ਜਾਨੋ, ਯਾ ਮੈਂ ਭੇਦ ਨਾ ਰੰਚ ਪਛਾਨੋ। ਕਹਿੰਦੇ ਮੈਨੂੰ ਮੋਕੋ ਦਾਸ ਤਵਨ ਕਾ ਜਾਨੋ, ਕਹਿੰਦੇ ਮੈਨੂੰ ਦਾਸ ਪਰਮਾਤਮਾ ਜੀ ਦਾ ਸਮਝੋ। ਯਾ ਮੈਂ ਭੇਦ ਨਾ ਰੰਚ ਪਛਾਨੋ, ਉਹਨਾਂ ਦੇ ਵਿੱਚ ਕਹਿੰਦੇ ਭੇਦ ਨਾ ਪਛਾਨੋ ਕੋਈ। ਮੈਂ ਹਉ ਪਰਮ ਪੁਰਖ ਕੋ ਦਾਸਾ, ਦੇਖਨ ਆਇਓ ਜਗਤ ਤਮਾਸ਼ਾ। ਮੈਂ ਤਾਂ ਕਹਿੰਦੇ ਪ੍ਰਮਾਤਮਾ ਦਾ ਦਾਸ ਹਾਂ, ਪਰਮਾਤਮਾ ਅਕਾਲ ਪੁਰਖ ਜੀ ਦਾ ਕਹਿੰਦੇ ਦਾਸ ਹਾਂ, ਸੇਵਕ ਹਾਂ, ਆ ਦੇਖਣ ਤਮਾਸ਼ਾ ਦੇਖਣ ਵਾਸਤੇ ਜਗਤ ਦੇ ਉੱਤੇ ਆਇਆ। ਜਿਵੇਂ ਕਹਿੰਦੇ ਤਮਾਸ਼ੇ ਕਰਦੇ ਸੀ ਲੋਕ ਉਸ ਸਮੇਂ, ਬੜੇ ਭੈੜੇ ਹਾਲਾਤ ਬਣੇ ਹੋਏ ਸੀ, ਬੜੇ ਛੋਟੇ-ਛੋਟੇ ਬੱਚਿਆਂ ਨੂੰ ਉਹਨਾਂ ਸਮਿਆਂ ਦੇ ਵਿੱਚ ਭੈੜੇ ਰਸਤੇ ਦਿਖਾਏ ਜਾਂਦੇ ਸੀ। ਤੇ ਪੱਛਮੀ ਲੋਕ ਔਰੰਗਜ਼ੇਬ, ਪੁਰਤਗੇਜ਼ੀ ਭਾਰਤ ਵਿੱਚ ਕਹਿੰਦੇ ਵਪਾਰੀਆਂ ਦੇ ਰੂਪ ਵਿੱਚ ਆਉਣੇ ਸ਼ੁਰੂ ਹੋਏ ਸੀ ਉਸ ਸਮੇਂ, ਤੇ ਇੱਥੇ ਅੱਡਾ ਕਾਇਮ ਕਰ ਲਿਆ ਸੀ ਉਹਨਾਂ ਨੇ ਭਾਈ। ਤੇ ਇਸ ਤਰੀਕੇ ਦੇ ਨਾਲ ਗੁਰੂ ਸਾਹਿਬ ਜੀ ਉਸ ਵਾਰਤਾ ਨੂੰ ਲਿਖਦੇ ਐ। ਤੇ ਕੱਲ੍ਹ ਨੂੰ ਆਪਾਂ ਅੱਗੇ ਦੀ ਵਾਰਤਾ ਸਾਂਝੀ ਕਰਾਂਗੇ, ਜਦੋਂ ਗੁਰੂ ਸਾਹਿਬ ਦਾ ਅਵਤਾਰ ਹੁੰਦਾ ਹੈ, ਫਿਰ ਕੀ ਕੀ ਗੁਰੂ ਸਾਹਿਬ ਜੀ ਬਚਨ ਕਰਦੇ ਐ ਆਪਣੀ ਲਿਖਤ ਦੇ ਵਿੱਚ, ਉਹ ਆਪਾਂ ਸਮਝਣ ਦਾ ਯਤਨ ਕਰਾਂਗੇ। ਸੋ ਬੇਨਤੀ ਹੈ, ਇਸੇ ਤਰੀਕੇ ਦੇ ਨਾਲ ਆਪਾਂ ਹਰ ਰੋਜ਼ ਗੁਰੂ ਸਾਹਿਬ ਜੀਆਂ ਦੇ ਪ੍ਰਕਾਸ਼ ਦਿਹਾੜੇ ਤੱਕ ਹਾਜ਼ਰੀ ਭਰਿਆ ਕਰਨੀ ਹੈ। ਗੁਰੂ ਸਾਹਿਬ ਜੀ ਦੇ ਜੀਵਨ, ਗੁਰੂ ਸਾਹਿਬ ਜੀ ਦਾ ਉਹ ਪਾਕ ਪਵਿੱਤਰ ਇਤਿਹਾਸ, ਉਹਨੂੰ ਸਮਝਣ ਦਾ ਯਤਨ ਕਰਨਾ ਹੈ। ਸੋ ਸਰਬੱਤ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ, ਜੋ ਪ੍ਰਭਾਤ ਫੇਰੀ ਤੇ ਸੰਗਤਾਂ ਜਾਂਦੀਆਂ ਨੇ, ਬੜਾ ਮੁਬਾਰਕ ਹੈ, ਚੰਗੀ ਗੱਲ ਹੈ, ਸੇਵਾ ਹੈ, ਪਰ ਜਿਹੜੇ ਘਰਾਂ ਵਿੱਚ ਰਹਿ ਜਾਂਦੇ ਹੋ, ਜਿਹੜੇ ਨਹੀਂ ਉਸ ਤਰੀਕੇ ਨਾਲ ਸੇਵਾ ਕਰ ਸਕਦੇ, ਉਹ ਆ ਕੇ ਗੁਰੂ ਘਰ ਸਤਿਗੁਰਾਂ ਦੇ ਇਤਿਹਾਸ ਨਾਲ ਜੁੜਨਾ ਕਰਿਆ ਕਰੋ। ਸਾਹਿਬ ਜੀਆਂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ, ਸਾਹਿਬ ਜੀ ਦੇ ਚਰਨਾਂ ਦਾ ਓਟ ਆਸਰਾ ਲੈ ਕੇ ਚੜ੍ਹਦੀ ਕਲਾ ਨਾਲ ਜੀਵਨ ਜਿਈਏ। ਸੋ ਬੇਨਤੀ ਹੈ ਦੁਬਾਰਾ ਫਿਰ ਕਿ ਪਹੁੰਚ ਕੇ ਵੱਧ ਚੜ੍ਹ ਕੇ ਲਾਹੇ ਲਿਆ ਕਰੋ ਜੀ। ਆਓ ਹੁਣ ਰੋਜ਼ਾਨਾ ਜੋ ਆਪਣਾ ਵਾਹਿਗੁਰੂ ਸਿਮਰਨ ਜਾਪ ਹੈ, ਦਸ ਪੰਦਰਾਂ ਕੁ ਮਿੰਟ ਉਹਦੇ ਨਾਲ ਆਪਾਂ ਜੁੜਨਾ ਹੈ। ਉਸ ਤੋਂ ਬਾਅਦ ਭਾਈ ਸ਼ਲੋਕ ਪੜ੍ਹ ਕੇ ਸਮਾਪਤੀ ਕਰਾਂਗੇ, ਅਰਦਾਸ ਬੇਨਤੀ ਵਿੱਚ ਜੁੜਨਾ ਹੈ, ਹੁਕਮਨਾਮੇ ਹੋਣਗੇ, ਸਤਿਨਾਮ ਵਾਹਿਗੁਰੂ ਕਰਦਿਆਂ ਘਰੋਂ ਘਰੀ ਚਾਲੇ ਪਾਉਣੇ। ਸੋ ਆਓ ਗੁਰੂ ਸਾਹਿਬ ਦਾ ਇਤਿਹਾਸ ਬੋਲਦਿਆਂ ਕੋਲੋਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਹੋ ਜਾਂਦੀਆਂ। ਸਤਿਗੁਰੂ ਔਰ ਸਤਿਗੁਰਾਂ ਦੀ ਸੰਗਤ ਬਖਸ਼ਣਯੋਗ ਹੈ, ਬਖਸ਼ ਲੈਣਾ, ਭੁੱਲਾਂ ਨਾ ਚਿਤਾਰਨੀਆਂ ਜੀ। ਇਸੇ ਤਰ੍ਹਾਂ ਹੋਰ ਵੀ ਵੱਧ ਚੜ੍ਹ ਕੇ ਹਾਜ਼ਰੀਆਂ ਗੁਰੂ ਘਰ ਦੀਆਂ ਭਰ ਕੇ ਆਪੋ ਆਪਣਾ ਜੀਵਨ ਸਫਲ ਕਰੀਏ ਜੀ। ਗੱਜ ਵੱਜ ਕੇ ਫਤਿਹ ਬੁਲਾਉਣਾ ਕਰੋ, ਸਾਰਿਆਂ ਦੀ ਆਵਾਜ਼ ਜ਼ਰੂਰ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।